ਆ ਬੰਨੇ ਭੈਣੇ ਮੈਂ ਤੇਰੇ ਮੂਹਰੇ ਹੱਥ, ਮੈਂ ਤਾਂ ਨਹੀਂ ਵਿਆਹ ਕਰਾਉਣਾ, ਤੂੰ ਸਾਂਭ ਆਪਦੇ ਸਹੁਰਿਆਂ ਨੂੰ ਜਾ ਕੇ।
ਲੈ ਦੱਸ।
ਨਾ ਕੀ ਗੱਲਾਂ ਕਰੀ ਜਾਂਦੀਆਂ ਮੇਰੀਆਂ ਧੀਆਂ, ਮੈਨੂੰ ਵੀ ਪਤਾ ਲੱਗ ਜੇ।
ਮੰਮੀ ਦੇਖ ਲਓ, ਕਹਿੰਦੀ ਮੈਂ ਵਿਆਹ ਨਹੀਂ ਕਰਾਉਣਾ ਹਜੇ, ਕਹਿੰਦੀ ਮੇਰਾ ਨਹੀਂ ਜੀ ਕਰਦਾ ਘਰ ਛੱਡ ਕੇ ਜਾਣ ਨੂੰ।
ਕੁੜੇ ਪੁੱਤ, ਇਹ ਤਾਂ ਇੱਕ ਨਾ ਇੱਕ ਦਿਨ ਵਿਆਹ ਕਰਾਉਣਾ ਹੀ ਪੈਂਦਾ। ਨਾਲੇ ਧੀਏ, ਰਾਜੇ ਰਾਣੇ ਨਹੀਂ ਰੱਖ ਸਕੇ, ਅਸੀਂ ਕਿਹਦੇ ਵਿਚਾਰੇ ਆ? ਠੀਕ ਹੈ ਪੁੱਤ, ਇਹੋ ਜਿਹੀਆਂ ਗੱਲਾਂ ਨਹੀਂ ਕਰਦੇ ਹੁੰਦੇ ਪੁੱਤ। ਇਹ ਤਾਂ ਸਦੀਆਂ ਦੀ ਰੀਤ ਹੈ, ਕਿਹੜਾ ਅੱਜ ਬਣੀ ਹੈਗੀ। ਇੱਕ ਨਾ ਇੱਕ ਦਿਨ ਤਾਂ ਨਾ ਧੀਆਂ ਨੂੰ ਸਹੁਰੇ ਘਰ ਜਾਣਾ ਪੈਂਦਾ ਹੈਗਾ। ਤੇ ਆਹ ਦੇਖ ਲਾ, ਅਸੀਂ ਕਿਹੜਾ ਸਹੁਰੇ ਘਰ ਆਈਆਂ ਨਹੀਂ ਹੈਗੀਆਂ। ਇਹ ਤਾਂ ਪੁੱਤ ਪੀੜ੍ਹੀ ਦਰ ਪੀੜ੍ਹੀ ਚੱਲਦੀਆਂ ਹੀ ਰਹਿੰਦੀਆਂ ਨੇ ਇਹੋ ਜਿਹੀਆਂ ਗੱਲਾਂ।
ਮਾਂ, ਜੇ ਕਿਤੇ ਇਹ ਰਿਵਾਜ ਬਣਾਇਆ ਹੁੰਦਾ ਦੁਨੀਆ ਨੇ ਵੀ ਧੀਆਂ ਆਪਦੇ ਮਾਂ-ਬਾਪ ਕੋਲ ਹੀ ਰਹਿੰਦੀਆਂ ਸਾਰੀ ਉਮਰ, ਫਿਰ ਕਿੰਨਾ ਵਧੀਆ ਹੋਣਾ ਸੀ, ਹਨਾ?
ਨਾ ਨਾ ਧੀਏ, ਇਹ ਤਾਂ ਰੀਤ ਹੈਗੀ, ਕਦੇ ਵੀ ਕੋਈ ਮਿਟਾ ਨਹੀਂ ਸਕਦਾ ਹੈਗਾ। ਧੀਆਂ ਕਿਹਨੇ ਰੱਖੀਆਂ ਨੇ ਪੁੱਤ? ਬਸ ਪੁੱਤ।